ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਫਾਈਨਲ ਡੇ ਤੇ ਸਭ ਤੋਂ ਪਹਿਲਾਂ ਅਸੀਂ ਚਲੇ ਗਏ ਜੀ ਵੀ ਆਰ ਮਾਲ ਸਵੇਰੇ। ਤੇ ਲੋ ਜੀ, ਉੱਥੋਂ ਈਅਰਬਡਸ ਰਹਿ ਗਏ ਸੀਗੇ ਇਹਦੇ, ਤੇ ਪਹਿਲਾਂ ਈਅਰਬਡਸ ਲੈ ਕੇ ਆਏ ਸੀਗੇ, ਜਦੋਂ ਘਰ ਆ ਕੇ ਅਸੀਂ ਦੇਖੇ ਯੂਜ਼ ਕਰਕੇ ਤੇ ਉਹ ਵਧੀਆ ਨਹੀਂ ਸੀ, ਤੇ ਅਸੀਂ ਦੁਬਾਰਾ ਮੋੜ ਕੇ ਤੇ ਫਿਰ ਇਹ ਵਾਲੇ ਲੈ ਕੇ ਆਏ ਆ ਜੀ। ਤੇ ਇਹ ਵਾਲੇ ਦੇਖੋ ਵਧੀਆ ਕੁਆਲਿਟੀ ਦੇ, ਤੇ ਓਪਨਿੰਗ ਕੀਤੀ ਆਪਾਂ ਨੇ, ਕੀ ਕੁਆਲਿਟੀ ਕੀ ਸਟਾਈਲ ਹੈ ਉਹਦਾ। ਤੇ ਲਓ ਜੀ, ਵਾਪਸ ਆ ਗਏ ਜੀ ਅਸੀਂ ਘਰੇ, ਤੇ ਸਾਡੇ ਆਉਣ ਆਉਣ ਤੋਂ ਇਹਦੀ ਭੂਆ ਆਈਆਂ ਹੋਈਆਂ ਸੀਗੀਆਂ। ਲਓ ਜੀ, ਉਹਨਾਂ ਦੇ ਨਾਲ ਇਹਨੇ ਖਾਣਾ ਖਾਧਾ। ਤੇ ਲਓ ਜੀ, ਇਹਦੀ ਛੋਟੀ ਭੂਆ ਇਹਨਾਂ ਨੂੰ ਸ਼ਗਨ ਦੇ ਰਹੇ ਨੇ, ਤੇ ਇਹਦਾ ਸਪੈਸ਼ਲ ਬਹੁਤ ਧੰਨਵਾਦ ਹੈ ਜੀ। ਮੈਂ ਰਾਤ ਨੂੰ ਇਹਨਾਂ ਨੂੰ ਫੋਨ ਕੀਤਾ ਸੀਗਾ ਰਾਤ ਨੂੰ ਦਸ ਵਜੇ, ਤੇ ਸਵੇਰੇ ਗਿਆਰਾਂ ਵਜੇ ਨੂੰ ਇਹ ਮੇਰੇ ਕੋਲ ਪਹੁੰਚ ਗਏ ਜੀ, ਤੇ ਬਹੁਤ ਹੀ ਵਧੀਆ ਲੱਗਿਆ ਤੇ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਦੇਖ ਕੇ, ਤੇ ਸਪੈਸ਼ਲ ਇਹਨਾਂ ਦਾ ਧੰਨਵਾਦ ਹੈ ਜੀ। ਕੋਈ ਇਹਨਾਂ ਨੇ ਗੱਲਬਾਤ ਨਹੀਂ ਕੀਤੀ, ਕੁਝ ਨਹੀਂ ਕਿਹਾ, ਤੇ ਸਾਡੇ ਕੋਲ ਪਹੁੰਚ ਗਈ, ਤੇ ਬਹੁਤ ਬਹੁਤ ਧੰਨਵਾਦ ਭਾਈ ਕੁੜੇ ਤੇਰਾ। ਤੇ ਲਓ ਜੀ, ਆਹ ਆਪਾਂ ਸਵੇਰੇ ਉੱਠ ਖੜੇ ਜੀ, ਤੇ ਲਓ ਜੀ, ਬੇਟਾ ਰੋਜ਼ ਦੀ ਤਰ੍ਹਾਂ ਪੈਰੀਂ ਹੱਥ ਲੱਗਿਆ ਜੀ ਲਾਉਣ, ਤੇ ਐਦਾਂ ਹੀ ਮਿਲਦਾ ਹੈ ਜੀ, ਐਦਾਂ ਹੀ ਥੋੜ੍ਹਾ ਜਿਹਾ ਪਿਆਰ ਕਰਦਾ ਹੈ ਜੀ, ਇਹ ਡੇਲੀ ਦਾ ਹੀ ਹੈ ਜੀ। ਤੇ ਜਦੋਂ ਤੇ ਇਹਦਾ ਸੋਝੀ ਸੰਭਲੀ ਹੈ ਜੀ, ਉਦੋਂ ਤੋਂ ਹੀ ਪੈਰੀਂ ਹੱਥ ਲਾਉਂਦਾ ਹੈ ਜੀ, ਥੋੜ੍ਹਾ ਬਹੁਤ ਐਦਾਂ ਹੀ ਪਿਆਰ ਕਰਦਾ ਹੈ ਤੇ ਛੇੜਖਾਨੀਆਂ ਬਹੁਤ ਕਰਦਾ ਹੈ। ਤੇ ਲਓ ਜੀ, ਪੈਰੀਂ ਹੱਥ ਲਾਉਣ ਤੋਂ ਬਾਅਦ ਆਪਣੇ ਪਾਪਾ ਦੇ ਪੈਰੀਂ ਹੱਥ ਲਾਏ, ਤੇ ਐਦਾਂ ਹੀ ਛੋਟੇ ਮੋਟੇ ਚੋਚਲੇ ਕਰਦਾ ਰਹਿੰਦਾ ਆਪਣੇ ਸਾਡੇ ਨਾਲ ਜੀ ਇਹ। ਤੇ ਲਓ ਜੀ, ਅਸੀਂ ਲਏ ਮਿਲ, ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨੂੰ ਰੈਡੀ। ਤੇ ਲਓ ਜੀ, ਬੇਟਾ ਨਹਾ ਲਿਆ ਜੀ, ਇਹਦਾ ਆਪਾਂ ਸਿਰ ਵਾਹ ਦਈਏ। ਇਹ ਹਮੇਸ਼ਾ ਦੀ ਤਰ੍ਹਾਂ ਮੇਰੇ ਤੋਂ ਉਹੀ ਸਿਰ ਬਣਵਾਉਂਦਾ ਹੈ ਜੀ। ਤੇ ਲਓ ਜੀ, ਹੁਣ ਉੱਥੇ ਜਾ ਕੇ ਦੇਖਦੇ ਹਾਂ ਕੀ ਕਰਦਾ, ਕਿੱਦਾਂ ਕਰਦਾ। ਲਓ ਜੀ, ਆਪਾਂ ਨੇ ਇਹਦੇ ਗੁਲਚਾਂ ਵਗੈਰਾ ਕੱਢਤੀਆਂ ਤੇ ਹੁਣ ਆਪਾਂ ਦਿੰਦੇ ਇਹਨੂੰ ਪੱਗ ਬੰਨਣ ਨੂੰ। ਤੇ ਲਓ ਜੀ, ਇੱਧਰ ਇਹਦੇ ਨਾਨਕੇ ਆ ਗਏ, ਤੇ ਇਹ ਸਾਡਾ ਨੰਨਾ ਆ ਗਿਆ ਜੀ। ਤੇ ਦੇਖੋ, ਮਿਲੋ ਜੀ ਸਾਡੇ ਛੋਟੂ ਨੂੰ। ਤੇ ਲਓ ਜੀ, ਸਾਰੇ ਜਣੇ ਆ ਗਏ, ਤੇ ਇੱਧਰ ਸਾਰੇ ਰਿਸ਼ਤੇਦਾਰ, ਮੇਰੇ ਸਿਸਟਰ ਇਨ ਲਾਅ ਵੀ ਆਈਆਂ ਹੋਈਆਂ ਸੀਗੀਆਂ ਸਾਰੇ, ਤੇ ਇੱਕ ਦੂਜੇ ਨੂੰ ਮਿਲ ਰਹੇ ਨੇ, ਪਿਆਰ ਨਾਲ। ਤੇ ਲਓ ਜੀ, ਇੱਧਰ ਬੇਟੇ ਨੇ ਪੱਗ ਵੀ ਬੰਨ੍ਹ ਲਈ, ਕਿਉਂਕਿ ਇਹਨੂੰ ਪੱਗ ਅਸੀਂ ਤਿਆਰ ਕਰਨ ਵਾਸਤੇ ਇਹਨੂੰ ਤਿਆਰ ਕਰਤਾ ਸੀਗਾ। ਤੇ ਲਓ ਜੀ, ਇਹ ਪਹਿਲੀ ਵਾਰੀ ਤਾਂ ਪੱਗ ਲੋਟ ਨਹੀਂ ਆਈ ਤੇ ਦੂਜੀ ਵਾਰੀ ਆ ਕੇ ਪੱਗ ਬਹੁਤ ਔਖੀ ਲੋਟ ਆਈ ਹੈ ਜੀ, ਕਿਉਂਕਿ ਨਵੇਂ ਨਵੇਂ ਕੱਪੜਿਆਂ ਨਾਲ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ ਜੀ। ਤੇ ਲਓ ਜੀ, ਫਾਈਨਲ ਹੋ ਗਈ ਪੱਗ। ਇਹ ਪਰਪਲ ਕਲਰ ਦੀ ਪੱਗ ਹੈ ਜੀ, ਬਹੁਤ ਪਿਆਰਾ ਕਲਰ ਸੀਗਾ। ਤੇ ਲਓ ਜੀ, ਇੱਧਰ ਵੀ ਆਪਾਂ ਨੇ ਸਾਰਾ ਕੁਝ ਰੈਡੀ ਸਮਾਨ ਆਪਣਾ ਕੀਤਾ ਹੋਇਆ ਹੈ। ਤੇ ਲਓ ਜੀ, ਇਹ ਇਹਦੇ ਬ੍ਰਦਰ ਨੇ ਜੀ, ਸਾਰੇ ਜਣੇ ਇਹਨੂੰ ਪਿਆਰ ਕਰ ਰਹੇ ਨੇ, ਇਹਦੇ ਨਾਲ ਵੀਡੀਓਜ਼ ਬਣਾ ਰਹੇ ਨੇ, ਬਹੁਤ ਖੁਸ਼ ਸਾਰੇ ਜਣੇ, ਸਾਰੇ ਜਣੇ ਇਸ ਪਲ ਨੂੰ ਇੰਜੋਏ ਵੀ ਕਰ ਰਹੇ ਨੇ। ਤੇ ਲਓ ਜੀ, ਹੁਣ ਆਪਾਂ ਇੱਧਰ ਆ ਗਿਆ ਜਸ, ਜਸ ਤੇ ਜਸ ਦੀ ਵਾਈਫ। ਇਹ ਪਹਿਲੀ ਵਾਰੀ ਆਪਣੇ ਘਰੇ ਆਏ, ਆਪਾਂ ਨੇ ਤੇਲ ਚੋਇਆ ਤੇ ਇਹਨਾਂ ਦਾ ਛੋਟਾ ਜਿਹਾ ਸ਼ਗਨ ਕੀਤਾ। ਇਹ ਵੈਸੇ ਤਾਂ ਇਹ ਹਿਮਾਚਲ ਤੋਂ ਹੈ ਤੇ ਇਹ ਸਾਡੇ ਰਿਲੀਜਨ 'ਚ, ਸਾਡੇ ਮਤਲਬ ਕਿ ਧਰਮ 'ਚ ਆ ਕੇ ਸਾਰੇ ਇਹਨਾਂ ਨੇ ਸਾਰੀਆਂ ਰਸਮਾਂ ਇਹਨੂੰ ਵਧੀਆ ਲੱਗਦੀਆਂ, ਸਾਰੀਆਂ ਬਾਖੂਬੀ ਨਿਭਾਉਂਦੀ ਹੈ ਜੀ ਇਹ। ਤੇ ਲਓ ਜੀ, ਹੁਣ ਇਹ ਸਾਰਿਆਂ ਦਾ ਸ਼ਗਨ ਮੇਰਾ ਵੀ ਕਰੂਗੀ ਤੇ ਆਪਾਂ ਇਹਦਾ ਤੇਲ ਚੋ ਕੇ ਸਵਾਗਤ ਕੀਤਾ ਤੇ ਫਿਰ ਆਪਾਂ ਬਾਅਦ ਦੇ ਵਿੱਚ ਆਪਾਂ ਇਹਨੂੰ ਖਾਣੇ ਤੇ ਬੁਲਾਵਾਂਗੇ ਜੀ, ਕਿਉਂਕਿ ਬਾਅਦ ਵਿਆਹ ਤੋਂ ਬਾਅਦ ਆਪਣਾ ਟਾਈਮ ਨਹੀਂ ਜੀ ਲੱਗਿਆ। ਜੇਕਰ ਇਹਦੇ ਵਿਆਹ ਦੀ ਵੀਡੀਓ ਕਿਸੇ ਨੇ ਦੇਖਣੀ ਹੈ ਜੀ ਤੇ ਮੇਰੇ ਚੈਨਲ ਤੇ ਪਾਈ ਹੋਈ ਹੈ ਜੀ, ਪੂਰਾ ਵਿਆਹ ਦੇਖ ਲਿਓ ਜੀ, ਪੂਰਾ ਇੰਜੋਏ ਕਰਿਓ ਵਿਆਹ ਨੂੰ। ਤੇ ਲੋ ਜੀ, ਇੱਧਰ ਇਹਦੇ ਪਾਪਾ ਉਹਨੇ ਵੀ ਹੋਣ ਲੱਗੇ ਜੀ ਰੈਡੀ। ਤੇ ਲੋ ਜੀ, ਸਾਰੇ ਹੋ ਗਏ ਤਿਆਰ। ਹੁਣ ਆਪਾਂ ਕਰਦੇ ਹਾਂ ਜੀ ਅਰਦਾਸ ਫਾਈਨਲ ਬਾਬਾ ਜੀ ਦੇ ਚਰਨਾਂ ਦੇ ਵਿੱਚ। ਉਹਨਾਂ ਦਾ ਆਪਾਂ ਓਟ ਆਸਰਾ ਲੈਂਦੇ ਹਾਂ ਜੀ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ ਹੈ ਜੀ। ਤੇ ਲੋ ਜੀ, ਆਪਾਂ ਨੇ ਜੋਤ ਘਰੇ ਲਾਈ ਹੈ, ਮੱਥਾ ਟੇਕਿਆ ਤੇ ਰਹਿਰਾਸ ਦਾ ਟਾਈਮ ਹੋ ਗਿਆ ਸੀਗਾ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਅਰਦਾਸ ਬੇਨਤੀ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ, ਤੇ ਇਹਦੀ ਸੇਫ ਜਰਨੀ ਹੋਵੇ, ਸੇਫ ਤਰੀਕੇ ਨਾਲ ਰਹੇ ਤੇ ਬਾਬਾ ਜੀ ਨੂੰ ਉੱਧਰ ਤਰੱਕੀਆਂ ਬਖਸ਼ੇ ਜੀ। ਮੇਰੇ ਲਈ ਬਹੁਤ ਮੁਸ਼ਕਲ ਟਾਈਮ ਸੀ ਜੀ ਇਹਨੂੰ ਦੂਰ ਕਰਨਾ, ਕਿਉਂਕਿ ਬੇਟੇ ਨਾਲ ਅਟੈਚਮੈਂਟ ਬੱਚਿਆਂ ਨਾਲ ਹੁੰਦੀ ਹਰੇਕ ਦੀ ਹੁੰਦੀ ਹੈ ਜੀ, ਸਭ ਦੀ ਹੁੰਦੀ ਹੈ ਜੀ। ਮਾਵਾਂ ਲਈ ਬਹੁਤ ਔਖਾ ਟਾਈਮ ਹੁੰਦਾ ਜੀ ਇਹ। ਤੇ ਚਲੋ, ਜੇ ਇਨ ਟਾਈਮ ਨਾਲ ਆਪਾਂ ਨੇ ਡਿਸੀਜਨ ਲੈ ਲਏ ਜਾਣ ਤਾਂ ਆਪਾਂ ਬੱਚਿਆਂ ਨੂੰ ਸਕਸੈਸ ਹੀ ਕਰ ਸਕਦੇ ਹਾਂ ਜੀ, ਤੇ ਬਾਅਦ ਦੇ ਵਿੱਚ ਫਿਰ ਔਖਾ ਲੱਗਦਾ ਹੈ ਜੀ, ਕਿਉਂਕਿ ਟਾਈਮ ਨਾਲ ਡਿਸੀਜਨ ਲੈ ਲੈਣਾ ਜ਼ਰੂਰੀ ਹੈ ਜੀ। ਤੇ ਬੇਟਾ ਛੋਟਾ ਹੀ ਹੈ ਜੀ ਅਜੇ ਆਪਣਾ। ਤੇ ਲਓ ਜੀ, ਆਪਾਂ ਨੇ ਅਰਦਾਸ ਕਰੀ, ਬੇਨਤੀ ਕੀਤੀ ਤੇ ਸਾਰੇ ਜਿੰਨੇ ਵੀ ਡੱਬੇ ਵਗੈਰਾ ਰਿਸ਼ਤੇਦਾਰ ਲੈ ਕੇ ਆਏ ਹੋਏ ਸੀਗੇ, ਸਾਰਿਆਂ ਦਾ ਭੋਗ ਲਗਵਾਇਆ ਬਾਬਾ ਜੀ ਦੇ ਚਰਨਾਂ ਦੇ ਵਿੱਚ। ਤੇ ਲਓ ਜੀ, ਇਹ ਸਾਰੇ ਜਣੇ ਖੜੇ ਨੇ ਜੀ ਅਰਦਾਸ ਦੇ ਵਿੱਚ। ਆਪਾਂ ਨੇ ਮੱਥਾ ਟੇਕਿਆ ਤੇ ਸਾਰਿਆਂ ਨੇ ਆਪਣਾ ਆਪਣਾ ਆਸ਼ੀਰਵਾਦ ਇਹਨੂੰ ਆਪਣੇ ਤਰੀਕੇ ਨਾਲ ਦਿੱਤਾ। ਤੇ ਲਓ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜੀ, ਮੇਰੇ ਇੱਕ ਕਹਿਣ ਤੇ ਹੀ ਜੀ ਇਹ ਇੱਥੇ ਤੱਕ ਪਹੁੰਚੇ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੀ ਇਹਨਾਂ ਦਾ। ਤੇ ਲਓ ਜੀ, ਫਾਈਨਲ ਆਪਾਂ ਲੱਗੇ ਹਾਂ ਜੀ ਕੇਕ ਕੱਟਣ। ਕੇਕ ਦਾ ਥੋੜ੍ਹਾ ਜਿਹਾ ਪ੍ਰੋਬਲਮ ਇਹ ਸੀਗੀ ਕਿ ਜੋ ਅਸੀਂ ਕੇਕ ਬੁੱਕ ਕੀਤਾ ਸੀਗਾ ਉਹ ਟਾਈਮ ਨਾਲ ਰੈਡੀ ਨਹੀਂ ਹੋ ਪਾਇਆ, ਤੇ ਉਹਨਾਂ ਨੇ ਸਾਨੂੰ ਇਹ ਫਿਰ ਇਸ ਤਰੀਕੇ ਨਾਲ ਰੈਡੀ ਕਰਕੇ ਦੇਤਾ। ਤੇ ਲਓ ਜੀ, ਹੁਣ ਆਪਾਂ ਕੇਕ ਦੀ ਕਟਿੰਗ ਕਰਦੇ ਹਾਂ ਜੀ, ਤੇ ਵੀਡੀਓ ਨੂੰ ਪੂਰਾ ਇੰਜੋਏ ਕਰਿਓ ਤੇ ਵੀਡੀਓ ਦੇ ਵਿੱਚ ਅੱਗੇ ਵੀ ਬਣੇ ਰਹੋ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਸਾਰੇ ਜਣੇ ਕੇਕ ਦਾ ਕਟਿੰਗ। ਤੇ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਸਾਰੇ ਜਣੇ ਆਏ, ਸਾਰੇ ਸਾਡੀ ਖੁਸ਼ੀ ਦੇ ਵਿੱਚ ਸ਼ਾਮਲ ਹੋਏ, ਬਹੁਤ ਧੰਨਵਾਦ ਜੀ। ਤੇ ਲੋ ਜੀ, ਸਾਰੇ ਜਣੇ ਆਪਣਾ ਆਪਣਾ ਤਮੰਨਾ ਦੇ ਮੁਤਾਬਕ ਆਪਣਾ ਕੇਕ ਕੱਟ ਰਹੇ ਨੇ। ਤੇ ਸਾਰਿਆਂ ਨੇ ਬਹੁਤ ਪਿਆਰ ਕੀਤਾ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਸਾਰਾ ਹੀ ਇਹਨਾਂ ਨੇ ਤਿਆਰ ਕਰਵਾਇਆ ਤੇ ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਤੇ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਜੀ ਵੀ ਕਿਹੜੇ ਕਿਹੜੇ ਦੇਸ਼ ਨੂੰ ਹੋ ਕੇ ਗਿਆ ਜੀ ਇਹ, ਕਿੱਥੇ ਇਹਦੀ ਆਪਣਾ ਪਹਿਲਾ ਇਹਨੇ ਡਰੋਪ ਲਿਆ ਤੇ ਕਿੰਨੇ ਘੰਟੇ ਦੀ ਫਲਾਈਟ ਸੀਗੀ, ਕਿਹੜੀ ਫਲਾਈਟ ਸੀਗੀ, ਇਹ ਮੈਂ ਸਾਰਾ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦੱਸੂੰਗੀ ਜੀ। ਕਿਉਂਕਿ ਥੋੜ੍ਹਾ ਜਿਹਾ ਟਾਈਮ ਆਪਣੇ ਕੋਲ ਸੀਗਾ ਤੇ ਉਹਦੇ ਮੁਤਾਬਕ ਹੀ ਆਪਣੇ ਕੋਲੇ ਥੋੜ੍ਹਾ ਜਿਹਾ ਟਾਈਮ ਵੀ ਪੂਰਾ ਪੂਰਾ ਹੀ ਸੀਗਾ। ਤੇ ਲੋ ਜੀ, ਇਹਦੀ ਜਿਹੜੀ ਇੱਥੋਂ ਇਹਦੀ ਜਰਨੀ ਹੈ ਜਿਹੜੀ ਉਹ ਸਟਾਰਟ ਹੋ ਗਈ ਜੀ। ਤੇ ਬਾਬਾ ਜੀ ਇਹਨੂੰ ਖੁਸ਼ ਰੱਖਣ ਤੇ ਉੱਧਰ ਆਪਣਾ ਮਨ ਲਾ ਕੇ ਕੰਮ ਕਰੇ ਤੇ ਜੀ ਲਾਵੇ, ਆਪਣੀ ਪੜ੍ਹਾਈ ਪੂਰੀ ਕਰੇ। ਸਭ ਤੋਂ ਪਹਿਲਾਂ ਪਹਿਲੀ ਗੱਲ ਇਹ ਹੈ ਜੀ, ਆਪਣੀ ਸਟੱਡੀ ਪੂਰੀ ਕਰੇ, ਕੰਪਲੀਟ ਤਰੀਕੇ ਨਾਲ ਕਰੇ। ਤੇ ਲੋ ਜੀ, ਸਾਰਿਆਂ ਦਾ ਧੰਨਵਾਦ ਹੈ ਜਿਨ੍ਹਾਂ ਜਿਨ੍ਹਾਂ ਨੇ ਗਿਫਟ ਦਿੱਤੇ, ਜਿਨ੍ਹਾਂ ਜਿਨ੍ਹਾਂ ਨੇ ਸ਼ਗਨ ਦਿੱਤਾ, ਤੇ ਮੇਰੇ ਪੇਰੈਂਟਸ ਦਾ ਵੀ। ਤੇ ਮੰਮੀ ਉਹਨਾਂ ਇਹਦੇ ਲਈ, ਮੇਰੇ ਇਹਦੇ ਨਾਨਕੇ ਇਹਦੇ ਲਈ ਘਿਓ ਰਲਾ ਕੇ ਲੈ ਕੇ ਆਏ ਸੀਗੇ ਤੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਉਹਨਾਂ ਨੇ ਵੀ ਵਿਚਾਰਿਆਂ ਨੇ ਬਹੁਤ ਮੁਸ਼ਕਲ ਨਾਲ ਟਾਈਮ ਕੱਢ ਕੇ ਰਲਾਇਆ, ਉਹਨੂੰ ਬਣਾਇਆ, ਕਰਿਆ ਸਭ ਕੁਛ। ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ। ਤੇ ਲਓ ਜੀ, ਹੁਣ ਆਪਾਂ ਕੇਕ ਨੂੰ ਕਰਦੇ ਹਾਂ ਜੀ ਇੰਜੋਏ। ਪੂਰੇ ਖੁਸ਼, ਪੂਰੇ ਇੰਜੋਇਮੈਂਟ ਨਾਲ ਇੱਕ ਦੂਜੇ ਦੇ ਮੂੰਹ ਵਿੱਚ ਕੇਕ ਪਾ ਰਹੇ ਸੀਗੇ ਤੇ ਬਹੁਤ ਖੁਸ਼ ਸੀਗੇ ਸਾਰੇ ਜਣੇ। ਤੇ ਲਓ ਜੀ, ਹੁਣ ਆਪਾਂ ਅਗਲਾ ਪ੍ਰੋਸੈਸ ਵੀ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਕੇਕ ਦੀ ਵੀਡੀਓਜ਼ ਇੰਜੋਏ ਕਰੀਏ, ਕਿਹਨੇ ਕਿਹਨੇ ਕਿੱਦਾਂ ਕੇਕ ਕੱਟਿਆ, ਕੀ ਕੀ ਕੀਤਾ। ਤੇ ਲਓ ਜੀ, ਦਿਲੋਂ ਧੰਨਵਾਦ ਹੈ ਜੀ। ਇਹ ਥੋੜ੍ਹੀ ਜਿਹੀ ਵੀਡੀਓ ਲੰਬੀ ਇਸ ਲਈ ਹੈ ਜੀ ਕਿਉਂਕਿ ਸਾਰੇ ਜਣਿਆਂ ਨੇ ਪੂਰਾ ਇੰਜੋਏ ਕੀਤਾ ਇਸ ਚੀਜ਼ ਨੂੰ। ਤੇ ਇੱਧਰ ਸਾਡਾ ਨੰਨਾ ਵੀ ਲੱਗਿਆ ਆਉਣ ਜੀ, ਤੇ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਵੀ। ਤੇ ਮੇਰਾ ਬਹੁਤ ਪਿਆਰਾ ਜਿਹਾ ਭਤੀਜਾ ਹੈ ਜੀ ਇਹ। ਇਹਦੀਆਂ ਤੁਸੀਂ ਇਹ ਚੌਦਾਂ ਸਾਲ ਬਾਅਦ ਹੋਇਆ, ਇਹਦੀਆਂ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ ਤੇ ਪਿਛਲਾ ਇਹਦਾ ਰਿਕਾਰਡ ਸਾਰਾ ਚੈੱਕ ਕਰ ਸਕਦੇ ਹੋ ਜੀ, ਕਿਉਂਕਿ ਸਾਡੇ ਘਰ ਦੇ ਵਿੱਚ ਚੌਦਾਂ ਸਾਲ ਬਾਅਦ ਆਇਆ ਹੈ ਜੀ। ਬਹੁਤ ਮੁਸ਼ਕਲ ਟਾਈਮ ਆਇਆ ਸੀਗਾ ਇਹ ਵੀ ਸਾਡੇ ਲਈ, ਤੇ ਚਲੋ ਫਾਈਨਲੀ ਬਾਬਾ ਜੀ ਨੇ ਦਿੱਤਾ। ਚਲੋ ਬਹੁਤ ਧੰਨਵਾਦ ਹੈ ਬਾਬਾ ਜੀ ਦਾ, ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜੀ। ਤੇ ਲਓ ਜੀ, ਸਾਰੇ ਜਣੇ ਖੁਸ਼ ਵੀ ਸੀਗੇ, ਬਾਰ-ਬਾਰ ਇਸ ਚੀਜ਼ ਨੂੰ ਇੰਜੋਏ ਵੀ ਕਰ ਰਹੇ ਸੀਗੇ ਤੇ ਬਾਰ-ਬਾਰ ਇੱਕ ਦੂਜੇ ਦੇ ਮੂੰਹ ਵਿੱਚ ਮਜ਼ਾਕ ਵਗੈਰਾ, ਹਾਸੀ ਮਜ਼ਾਕ ਕਰ ਰਹੇ ਸੀਗੇ, ਕਿਉਂਕਿ ਪਿਆਰ ਬਹੁਤ ਕਰਦੇ ਨੇ ਜੀ ਇੱਕ ਦੂਜੇ ਨਾਲ। ਬਾਬਾ ਜੀ ਇੱਦਾਂ ਹੀ ਖੁਸ਼ੀਆਂ ਬਣਾਈ ਰੱਖੇ। ਤੇ ਲਓ ਜੀ, ਫਾਈਨਲ ਆ ਗਈ ਮੇਰੀ ਵਾਰੀ ਤੇ ਹੁਣ ਮੈਂ ਆਪਣੇ ਬੇਟੇ ਦੇ ਸ਼ਗਨ ਕਰੂੰਗੀ, ਮੂੰਹ ਮਿੱਠਾ ਕਰਵਾਉਂਗੀ ਤੇ ਇਹਨੂੰ ਸ਼ਗਨ ਵਗੈਰਾ ਵੀ ਦਊਂਗੀ ਜੀ।
ਬਾਬਾ ਜੀ ਇਹਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਇਹਨੂੰ ਸੁਮੱਤ ਬਖਸ਼ੇ, ਤੰਦਰੁਸਤੀ ਬਖਸ਼ੇ ਜੀ। ਤੇ ਮੈਂ ਦਿਲੋਂ ਅਰਦਾਸ ਕਰਦੀ ਹਾਂ ਮਾਲਕ ਦੇ ਚਰਨਾਂ ਦੇ ਵਿੱਚ ਕਿ ਬਾਬਾ ਜੀ ਸੇਫ ਤਰੀਕੇ ਨਾਲ ਰਹੇ ਜੀ। ਬਸ ਇਹੀ ਅਰਦਾਸ ਹੈ ਤੇਰੇ ਚਰਨਾਂ ਦੇ ਵਿੱਚ। ਤੇ ਲਓ ਜੀ, ਇਹਦੇ ਆ ਗਏ ਮਾਮਾ ਮਾਮੀ। ਇਹਨਾਂ ਦੀ ਵੀਡੀਓ ਥੋੜ੍ਹੀ ਜਿਹੀ ਕੁ ਮਿਸ ਹੋ ਗਈ ਜੀ, ਪਤਾ ਨਹੀਂ ਕਿੱਧਰ ਕਿਹੜੇ ਫੋਨ ਦੇ ਵਿੱਚ ਰਹਿ ਗਈ। ਤੇ ਲਓ ਜੀ, ਇਹਨਾਂ ਦੇ ਪਿੱਕਾਂ ਨੇ, ਉਹ ਆਪਾਂ ਪਿੱਕ ਹੀ ਪਾਵਾਂਗੇ ਇਹਨਾਂ ਦੀ। ਤੇ ਇਹਨਾਂ ਨੇ ਵੀ ਇਹਦੇ ਲਈ ਗਿਫਟ ਲੈ ਕੇ ਆਂਦਾ। ਤੇ ਲਓ ਜੀ, ਇਹ ਸੀਗਾ ਇਹਦਾ ਗਿਫਟ। ਤੇ ਲਓ ਜੀ, ਹੁਣ ਮੇਰੀ ਛੋਟੀ ਵਾਲੀ ਨਨਾਣ ਹੈ, ਇਹਨੇ ਫੇਰ ਤੋਂ ਇੱਕ ਗਿਆਰਾਂ ਸੌ ਰੁਪਏ ਫੇਰ ਤੋਂ ਸ਼ਗਨ ਦਿੱਤਾ। ਤੇ ਟੋਟਲ ਮਿਲਾ ਕੇ ਜਿਹਨੇ ਇਕੱਤੀ ਸੌ ਰੁਪਏ ਸ਼ਗਨ ਦਿੱਤਾ। ਤੇ ਇੰਨਾ ਪਿਆਰ ਹੀ ਇੰਨਾ ਹੈ ਜੀ, ਕੀ ਕਰੀਏ। ਤੇ ਭੈਣਾਂ ਨੂੰ ਆਪਣੇ ਭਾਈਆਂ ਨਾਲੋਂ ਭਤੀਜੇ ਜ਼ਿਆਦਾ ਪਿਆਰੇ ਹੁੰਦੇ ਨੇ ਜੀ। ਤੇ ਇਹਨਾਂ ਦੀ ਭੂਆ ਹੈ ਜੀ, ਇਹ ਤਿੰਨੇ ਬਹੁਤ ਖੁਸ਼ ਨੇ ਤੇ ਬਹੁਤ ਇੰਜੋਏ ਕਰ ਰਹੇ ਨੇ ਇਹ। ਤੇ ਬਾਬਾ ਜੀ ਇਹਨਾਂ ਨੂੰ ਖੁਸ਼ ਰੱਖੇ ਜੀ, ਇਹਨਾਂ ਦੇ ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਇਹਨਾਂ ਨੂੰ ਸੁਮੱਤ ਬਖਸ਼ੇ ਜੀ, ਬਾਬਾ ਜੀ ਤੰਦਰੁਸਤ ਰੱਖੇ ਇਹਨਾਂ ਦੇ ਬੱਚਿਆਂ ਨੂੰ ਜੀ। ਤੇ ਲਓ ਜੀ, ਸਾਰੇ ਜਣੇ ਫਟਾਫਟ ਰੈਡੀ ਹੋ ਰਹੇ ਨੇ ਤੇ ਜਾਣ ਨਾਲ ਜਾਣ ਲਈ ਪੰਦਰਾਂ ਸੋਲਾਂ ਜਣੇ ਸੀਗੇ ਜੀ ਅਸੀਂ। ਇਹਨੂੰ ਛੱਡਣ ਲਈ ਦੋ ਗੱਡੀਆਂ ਲੈ ਕੇ ਗਏ ਸੀਗੇ। ਤੇ ਇੱਧਰ ਆ ਗਏ ਜੱਸ ਹੋਣੀ, ਜੱਸ ਨੇ ਵੀ ਹੁਣ ਸ਼ਗਨ ਕਰ ਰਹੇ ਤੇ ਜੱਸ ਵੀ ਸ਼ਗਨ ਇਹਦੇ ਲਈ ਗਿਫਟ ਲੈ ਕੇ ਆਇਆ ਸੀਗਾ। ਤੇ ਬਹੁਤ ਵਧੀਆ ਲੱਗਿਆ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ। ਤੇ ਲੋ ਜੀ, ਹੁਣ ਆਪਾਂ ਇਹਨੂੰ ਗਿਫਟ ਆਪਾਂ ਓਪਨ ਵੀ ਕਰਾਂਗੇ ਜੀ। ਤੇ ਹੁਣ ਆਪਾਂ ਅਗਲੀ ਤਿਆਰੀ ਕਰਦੇ ਹਾਂ ਜੀ। ਤੇ ਸਾਰੇ ਜਣੇ ਅਸੀਂ ਸ਼ਾਮ ਨੂੰ ਨਿਕਲੇ ਸੀਗੇ, ਸਾਡੇ ਨਾਲ ਰਹੇ। ਤੇ ਇਹ ਆ ਗਈ ਇਹਦੀ ਸਿਸਟਰ ਹੈ ਜੀ, ਇਹ ਇਹਦੀ ਭੂਆ ਦੀ ਕੁੜੀ ਹੈ ਜੀ, ਇਹ ਵੀ ਬਹੁਤ ਪਿਆਰ ਕਰਦੀ ਹੈ ਜੀ ਇਹਨੂੰ। ਬਾਬਾ ਜੀ ਇਹਨਾਂ ਨੂੰ ਵੀ ਸੁਮੱਤ ਬਖਸ਼ੇ। ਚਲੋ ਇੱਧਰ ਮੇਰੀ ਸਿਸਟਰ ਆ ਗਈ ਜੀ, ਇਹਨਾਂ ਦਾ ਸਪੈਸ਼ਲੀ ਬਹੁਤ ਧੰਨਵਾਦ ਹੈ ਜੀ, ਕਿਉਂਕਿ ਮੇਰੀ ਸਿਸਟਰ ਨੇ ਆ ਕੇ ਸਾਰਾ ਮੇਰੀ ਕਿਚਨ ਸੰਭਾਲੀ, ਸਾਰਾ ਕੁਛ ਕੀਤਾ, ਮੇਰੇ ਨਾਲ ਹੋ ਕੇ ਹੈਲਪ ਕਰਵਾਈ, ਰੋਟੀ ਪਾਣੀ ਦਾ ਪ੍ਰਬੰਧ ਸਾਰਾ ਇਹਨਾਂ ਨੇ ਕਰਵਾਇਆ ਜੀ, ਕਿਉਂਕਿ ਅਸੀਂ ਨਾਲ ਵੀ ਖਾਣਾ ਲੈ ਕੇ ਜਾਣਾ ਸੀਗਾ ਤੇ ਉਹ ਵੀ ਰੈਡੀ ਕਰਵਾਇਆ ਜੀ। ਦਿਲੋਂ ਧੰਨਵਾਦ ਹੈ ਜੀ ਇਹਦਾ। ਤੇ ਭੈਣ ਭਰਾ ਦਾ ਮਾਣ ਸਤਿਕਾਰ ਬਣ ਕਰਨਾ ਸਾਡਾ ਬਣਦਾ ਹੈ ਜੀ, ਕਿਉਂਕਿ ਮੇਰੀ ਸਿਸਟਰ ਮੇਰੇ ਲਈ ਬਹੁਤ, ਮੇਰੇ ਕੋਲ ਸ਼ਬਦ ਹੈ ਨਹੀਂ ਜੀ ਮੈਂ ਕੀ ਕਹਾਂ ਇਹਦੇ ਲਈ, ਤੇ ਬਹੁਤ ਧੰਨਵਾਦ ਹੈ ਜੀ ਇਹਦਾ। ਤੇ ਲਓ ਜੀ, ਹੁਣ ਭਾਜੀ ਲੱਗੇ ਇਹਨਾਂ ਦੇ ਮੂੰਹ ਵਿੱਚ ਮੂੰਹ ਮਿੱਠਾ ਕਰਵਾਉਣ। ਤੇ ਲਓ ਜੀ, ਹੁਣ ਇਹਦੇ ਬੜੇ ਮਾਮਾ ਜੀ ਆ ਗਏ, ਉਹਨਾਂ ਨੇ ਵੀ ਮੂੰਹ ਮਿੱਠਾ ਕਰਵਾਇਆ ਤੇ ਇਹਨੂੰ ਸ਼ਗਨ ਦਿੱਤਾ, ਪਿਆਰ ਕੀਤਾ ਤੇ ਆਪਣਾ ਆਸ਼ੀਰਵਾਦ ਦਿੱਤਾ। ਤੇ ਲਓ ਜੀ, ਆਹ ਸਾਡਾ ਨੰਨਾ ਦੇਖੋ ਜੀ, ਇਹਨੂੰ ਵਾਰ-ਵਾਰ ਫੜ ਕੇ ਬ੍ਰਦਰ ਮੇਰੇ ਅੱਗੇ ਕਰ ਰਹੇ ਨੇ ਜੀ, ਬਹੁਤ ਪਿਆਰ ਕਰਦੇ ਨੇ ਇਹਨੂੰ, ਕਿਉਂਕਿ ਸਾਡੇ ਘਰ ਦਾ ਇਹ ਬਹੁਤ ਇੰਪੋਰਟੈਂਟ ਮੈਂਬਰ ਹੈ ਜੀ ਇਹ ਛੋਟਾ ਜਿਹਾ। ਤੇ ਇਹਦੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਸਕੂਲ ਲੱਗੇਗਾ ਤੇ ਬਾਬਾ ਜੀ ਇਹਨੂੰ ਵੀ ਤਰੱਕੀ ਬਖਸ਼ੇ।
ਤੇ ਲਓ ਜੀ, ਸਾਰੀਆਂ ਭੈਣਾਂ ਦਾ ਆਸ਼ੀਰਵਾਦ। ਪਹਿਲਾਂ ਆਪਾਂ ਮੱਥਾ ਟਿਕਾ ਲਿਆ ਸੀਗਾ। ਜਿਨ੍ਹਾਂ ਨੇ ਪਹਿਲੀਆਂ ਵੀਡੀਓਜ਼ ਨਹੀਂ ਦੇਖਿਆ, ਪਲੀਜ਼ ਇੱਕ ਵਾਰੀ ਜਾ ਕੇ ਜ਼ਰੂਰ ਚੈੱਕ ਕਰਿਓ, ਦੇਖਿਓ ਜੀ। ਸਾਰਿਆਂ ਨੇ ਇਹਦੇ ਲਈ ਆਸ਼ੀਰਵਾਦ ਦਿੱਤਾ, ਸਾਰਿਆਂ ਨੇ ਇਹਨੂੰ ਸ਼ਗਨ ਵਗੈਰਾ ਕੀਤੇ। ਤੇ ਲਓ ਜੀ, ਹੁਣ ਫਾਈਨਲ ਆ ਗਈ ਮੇਰੀ ਬੇਟੀ ਦੀ ਵਾਰੀ, ਤੇ ਉਦੋਂ ਵੀ ਉਹ 'ਤੇ ਆਪਾਂ ਨੇ ਰੱਖੜੀ ਬਣਵਾਉਣੀ ਹੈ ਜੀ, ਤੇ ਨਾਲ ਆਪਾਂ ਇਹਦੇ ਸ਼ਗਨ ਵਗੈਰਾ ਕਰਵਾਉਂਗੇ ਜੀ। ਤੇ ਲਓ ਜੀ, ਹੁਣ ਆਪਾਂ ਬੇਟੀ ਤੇ ਬਣਵਾਉਂਦੇ ਹਾਂ ਜੀ ਤੇ ਰੱਖੜੀ, ਕਿਉਂਕਿ ਰੱਖੜੀਆਂ ਨੂੰ ਅਜੇ ਟਾਈਮ ਹੈ ਜੀ, ਤਾਂ ਕਰਕੇ। ਤੇ ਲਓ ਜੀ, ਹੁਣ ਇਹ ਇਹਦੇ ਸ਼ਗਨ ਕਰੇਗੀ ਆਪਣੇ ਬ੍ਰਦਰ ਦੇ। ਤੇ ਲਓ ਜੀ, ਬਾਬਾ ਜੀ ਨੂੰ ਤੰਦਰੁਸਤ ਰੱਖੇ। ਇੱਧਰ ਆਪਣੇ ਬੈਗ ਹੋ ਗਏ ਰੈਡੀ। ਇਸ ਤਰੀਕੇ ਨਾਲ ਰੈਪ ਕੀਤੇ ਨੇ ਜੀ ਬੈਗ, ਤੇ ਇਸ ਤਰੀਕੇ ਨਾਲ ਰੈਪ ਕਰਕੇ ਲੈ ਕੇ ਜਾਇਆ ਕਰੋ ਜੀ ਬੈਗਾਂ ਨੂੰ। ਸਾਨੂੰ ਦੱਸਿਆ ਸੀਗਾ ਉੱਧਰੋਂ ਕਿਸੇ ਨੇ, ਤਾਂ ਕਿ ਕੋਈ ਇਹਦੇ 'ਤੇ ਕੱਟ ਨਾ ਲਾਵੇ ਜਾਂ ਕੋਈ ਇਹ ਸੇਫ ਤਰੀਕੇ ਦੇ ਨਾਲ ਉੱਤੇ ਟੁੱਟਣ ਦਾ ਵੀ ਡਰ ਨਹੀਂ ਰਹਿੰਦਾ ਜੀ, ਕਿਉਂਕਿ ਦੂਰ ਉੱਚੇ ਜਗ੍ਹਾ ਤੋਂ ਵਗਾ ਕੇ ਮਾਰਦੇ ਨੇ ਜੀ ਉਹ। ਤੇ ਲਓ ਜੀ, ਇਹ ਹੈ ਜੀ ਫਾਈਨਲ ਐਡਰੈਸ ਜਿੱਥੇ ਇਹ ਪਹਿਲੀ ਵਾਰੀ ਜਾਏਗਾ ਜੀ। ਤੇ ਉੱਧਰ ਸਾਰਾ ਇਹਦਾ ਰੂਮ ਵਗੈਰਾ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਜੀ। ਤੇ ਅਗਲੀ ਆਉਣ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਸਾਰਾ ਦਿਖਾਉਂਗੀ ਜੀ ਕਿ ਕੌਣ ਇਹਨੂੰ ਲੈ ਕੇ ਗਿਆ ਏਅਰਪੋਰਟ 'ਤੇ, ਕਿੰਨੇ ਟਾਈਮ ਤੱਕ ਪਹੁੰਚਿਆ ਜੀ, ਕੀ ਇਹਦੀ ਕਿੱਥੇ ਕਿੱਥੇ ਲੈਂਡ ਹੋਇਆ ਤੇ ਕਿੱਥੋਂ ਇਹ ਕਿੰਨਾ ਟਾਈਮ ਇਹਨੂੰ ਲੱਗਿਆ ਜਾਣ ਨੂੰ। ਸਾਰਾ ਵੀਡੀਓ ਦੇ ਵਿੱਚ ਬਣੇ ਰਹੋ। ਤੇ ਲਓ ਜੀ, ਹੁਣ ਆਪਾਂ ਨੇ ਪਾਤਾ ਇਹਦੇ ਬੈਗ, ਜਿਹਦੇ ਵਿੱਚ ਇਹਦਾ ਪਾਸਪੋਰਟ, ਇਹਦੀ ਕਰੰਸੀ, ਇਹਦਾ ਫੋਨ ਤੇ ਹੋਰ ਥੋੜ੍ਹੀ ਬਹੁਤ ਕੁਛ ਖਾਣ ਪੀਣ ਦਾ ਮਾੜਾ ਮੋਟਾ ਸਮਾਨ, ਚਾਕਲੇਟ ਵਗੈਰਾ। ਤੇ ਲਓ ਜੀ, ਬਹੁਤ ਔਖਾ ਟਾਈਮ ਹੈ ਜੀ ਮੇਰੇ ਲਈ ਇਹ, ਤੇ ਹਰੇਕ ਮਾਂ ਬਾਪ ਲਈ ਔਖਾ ਟਾਈਮ ਹੈ ਜੀ। ਚਲੋ ਫਿਰ ਵੀ ਮੈਂ ਆਪਣੇ ਆਪ ਨੂੰ ਬਹੁਤ ਔਖਾ ਸੰਭਾਲਿਆ ਜੀ, ਕਿਉਂਕਿ ਮੈਂ ਆਪਣੇ ਬੇਟੇ ਨੂੰ ਇਹ ਨਹੀਂ ਚਾਹੁੰਦੀ ਸੀਗੀ ਵੀ ਇੱਥੋਂ ਦੁਖੀ ਹੋ ਕੇ ਜਾਵੇ ਜਾਂ ਰੋ ਕੇ ਜਾਵੇ ਕੁਛ ਇਸ ਤਰ੍ਹਾਂ। ਤੇ ਮਾਲਕ ਦਾ ਓਟ ਆਸਰਾ ਦੇ ਕੇ ਬਸ ਮੈਂ ਇਹੀ ਚਾਹੁੰਦੀ ਸੀਗੀ ਵੀ ਬਾਬਾ ਜੀ ਨੂੰ ਇੱਦਾਂ ਹੀ ਖੁਸ਼ ਰੱਖੇ, ਇੱਦਾਂ ਹੀ ਸੁਮੱਤ ਬਖਸ਼ੇ, ਇੱਦਾਂ ਹੀ ਤੰਦਰੁਸਤ ਰੱਖੇ ਬਾਬਾ ਜੀ। ਤੇ ਮੈਂ ਇਹੀ ਚਾਹੁੰਦੀ ਸੀਗੀ। ਤੇ ਲਓ ਜੀ, ਹੁਣ ਆਪਾਂ ਚੱਲਣ ਲੱਗੇ ਹਾਂ ਜੀ ਘਰ ਤੋਂ, ਤੇ ਸਭ ਤੋਂ ਜ਼ਿਆਦਾ ਔਖਾ ਟਾਈਮ ਹੈ ਜੀ ਇਹ। ਲਓ ਜੀ, ਬੇਟਾ ਬੈਠ ਗਿਆ ਗੱਡੀ ਦੇ ਵਿੱਚ। ਅਗਲੀ ਆਉਣ ਵਾਲੀ ਵੀਡੀਓ 'ਚ ਬਣੇ ਰਹੋ ਜੀ, ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you. ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਤੁਸੀਂ ਬਣੇ ਰਹੋ, ਤੇ ਜਾਂਦੇ ਹੋਏ ਮੇਰੇ ਬੇਟੇ ਲਈ ਆਸ਼ੀਰਵਾਦ ਆਪਣਾ ਜ਼ਰੂਰ ਦੇ ਕੇ ਜਾਇਓ ਜੀ ਕਮੈਂਟ ਬਾਕਸ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.